ਇਹਨਾਂ ਲੀਡਰਾਂ ਨੇ ਹੁਣ ਤੱਕ 70-75 ਸਾਲਾਂ ਚ ਜਾਣ ਬੁੱਝ ਕੇ ਅਨਪੜ ਰੱਖਿਆ ਗਰੀਬਾਂ ਦੇ ਬੱਚੇ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਇੰਟੈਲੀਜੈਂਟ ਹੈ ਉਹ ਤਾਂ ਮਿਹਨਤੀ ਬੱਚਾ ਹੈ ਉਹ ਤਾਂ ਅਫਸਰ ਬਣ ਜੂ ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾ ਮੂਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲਾਈਨਾਂ 'ਚ ਕੌਣ ਖੜੂਗਾ ਹੱਥ ਬਨ ਕੇ ਆਹ ਦੇਖ ਆਹ ਦੇਖ ਜਾਣ-ਬੁੱਝ ਕੇ ਗਰੀਬ ਰੱਖਦੇ ਐ ਅਸੀਂ ਤਾਂ ਪੜ੍ਹਾਵਾਂਗੇ ਜੀ ਦਿੱਲੀ 'ਚ ਵੀ ਕਰਮਿੰਦ ਕੇਜਰੀਵਾਲ ਨੇ ਕੀਤਾ ਸਕੂਲ ਕਰਤੇ ਕਮਾਲ ਦੇ ਬੱਚੇ ਪੜ੍ਹ ਕੇ ਗਰੀਬਾਂ ਦੇ ਬੱਚੇ ਪੜ੍ਹ ਕੇ ਕੋਈ ਦਰਜੀ ਦਾ ਬੱਚਾ ਕੋਈ ਕਿਸੇ ਪੁਲ ਥੱਲੇ ਰੇੜੀ ਲਾਉਂਦਾ ਫਰੂਟਾਂ ਦੀ ਉਹਦਾ ਉਹਦੀ ਬੇਟੀ ਡਾਕਟਰ ਬਣ ਗਈ ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ ਮੌਕਾ ਨਹੀਂ ਮਿਲਦਾ ਬਸ ਤੁਸੀਂ ਐਂ ਕਰੋ ਸ਼ਰਤ ਲਾ ਲੈਨੇ ਆ ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਨੇ ਆ ਜਿਹੜੇ ਹੁਸ਼ਿਆਰ ਨੇ ਤੇ ਐ ਕਰੋ ਐਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜੇ ਨੇ ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜੇ ਨੇ ਫੀਸ ਕਰਾ ਦਿਓ ਸਾਡੀ 2 ਸਾਲ ਵਾਸਤੇ ਮਾਫ ਪੜਾਈ ਸਾਨੂੰ ਉਹੀ ਦੇ ਦਿਓ 2 ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਰਸਟ ਕੌਣ ਆਉਂਦਾ ਹੈ ਉਹ ਫਰਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ ਉਹ ਫਰਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ ਪਰ ਕਰੀਏ ਕੀ ਮੌਕਾ ਨਹੀਂ ਮਿਲਦਾ ਸਾਨੂੰ ਮੌਕਾ ਨਹੀਂ ਦਿੰਦੇ ਹੁਣ ਵੀ ਦੇਖ ਲਓ ਤੁਸੀਂ ਆ ਜਿਹੜੇ ਵੱਡੇ ਜਿਹੜੇ ਵੱਡੇ ਨੇ ਜਿਹੜੇ ਰਜਵਾੜੇ ਨੇ ਜਿਹੜੇ ਹਰਾਤੇ ਤੁਸੀਂ ਹਰਾਤੇ ਜਿਹੜੇ ਮੈਨੂੰ ਗਾਲਾਂ ਕੱਢਣ ਲੱਗ ਜਾਈਆਂ ਤੜਕੀ ਕਿਉਂਕਿ ਮੈਂ ਆਮਕਰਾਂ ਦਾ ਮੁੰਡਾ ਮੈਂ ਥੋੜਾ ਤੇ ਹੀ ਪੁੱਤਾਂ ਉਹ ਕਹਿੰਦੇ ਵੀ ਆਮਕਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ ਆਮਕਰਾਂ ਦੇ ਮੁੰਡੇ ਡਿਪਟੀ ਸੀਕਰ ਕਿਉਂ ਬਣ ਗਏ ਆਮਕਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ ਆਹੀ ਦਰਦ ਆ ਉਹਨਾਂ ਨੂੰ ਬਿੱਤਾ ਅਸੀਂ ਬੈਨੇ ਹੁੰਨੇ ਆ ਇਹ ਕੌਣ ਆ ਗਏ ਕਿਹਾ ਵੀ ਉਹਨੇ ਇੱਕ ਨੇ ਬਹੁਤ ਮਾੜੀ ਗੱਲ ਐ ਇਹ ਉਹਨਾਂ ਦੀ ਸੋਚ ਦੇਖ ਲਓ ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ ਲੈ ਕੀ ਗੱਲ ਯਾਰ ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ ਮੋਬਾਈਲ ਰਿਪੇਅਰ ਕਰਨਾ ਕੰਮ-ਕੰਮ ਕਰਕੇ ਖਾਂਦਾ ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ ਮੈਨੂੰ ਵੀ ਕਹਿੰਦੇ ਸੀ ਕਹਿੰਦੇ ਇਹ ਸਟੇਜਾਂ ਤੇ ਪਹਿਲਾਂ 500 ਰੁਪਏ ਲੈਂਦਾ ਹੁੰਦਾ ਸੀ ਮੈਂ ਕਿਹਾ ਮੈਂ ਤਾਂ 150 ਰੁਪਏ ਤੇ ਵੀ ਜਾਂਦਾ ਰਿਆਂ ਹਾਂ ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ ਚ ਮੱਲਾ ਮਾਰੀਆਂ ਉਸ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲੇ ਅਗੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੁਹਾਨੂੰ ਬਣਾਉਂਦੇ ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ ਇਹ ਆਪ ਸਮਝਲੀਆਂ ਕਰਦੇ ਰਹੇ ਆ ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਆਲੇ ਆ ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆ ਹੁੰਦੀ ਸੀ ਚੀਮਿਆਂ ਤੋਂ ਦੇਸੀ ਕਿ ਉਹਦੇ ਬਿਸਕੁਟ ਤੇ ਉਹ ਆ ਕੇ ਜਿੰਦਾ ਲਾ ਆਂਦੀ ਸੀ ਐਡਾ ਛੋਟਾ ਜਿਹਾ ਜਿੰਦਾ ਲਾ ਆਂਦੀ ਸੀ ਅਸੀਂ ਕਹਿੰਦੇ ਸੀ ਬੇਬੇ ਕਾਰੇ ਵਾਸਤੇ ਕਢਾਏ ਨੇ ਉਹ ਕਹਿੰਦੀ ਨਾ ਦੀਵਾਲੀ ਵਾਲੇ ਦਿਨ ਮੱਥਾ ਘਰੂਂਡੀ ਚ ਟੇਕ ਕੇ ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ ਅਸੀਂ ਕਹਿੰਦੇ ਹੁਣ ਮਹੀਨਾ ਪਹਿਲੀ ਕਢਾ ਲਈ ਪੀਪਾ ਦੇਖ ਕੇ ਸੱਤ ਹੁਣ ਰਹਿ ਨਹੀਂ ਜਾਂਦਾ ਨਾ ਤੇ ਜਿੰਦਾ ਲੱਗਿਆ ਹੋਇਆ ਅਸੀਂ ਤਾਂ ਹੁਣ ਆਟੇ ਦੇ ਬਿਸਕੁਟ ਆਲੇ ਆ ਅਸੀਂ ਸੋਨੇ ਦੇ ਬਿਸਕੁਟ ਆਲੇ ਨਹੀਂ ਰਹੇਗੇ ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਝ ਲੱਗ ਨਹੀਂ ਕਰਦੇ ਸੀ ਸਾਨੂੰ ਆਟੇ ਵਾਲੀ ਰਹਿਣ ਦੋ ਯਾਰ ਸੰਤਾ ਆਟਾ ਹੀ ਵਾੜਾ ਵਧੀਆ ਲੱਗਦਾ ਆਟਾ ਹੀ ਮਿਲ ਜੇ ਸੰਤਾ ਇਸਤਾਬਸੇ ਨਾਲ ਇਸ ਵੜਾ ਸਾਨੂੰ ਸਾਨੂੰ ਕੋਈ ਇਦਾਂ ਦਾ ਹੋ ਨਹੀਂ ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ